ਨਮਸਕਾਰ, ਤੁਸੀਂ ਦੇਖ ਰਹੇ ਹੋ Ajit WebTV ਤੇ ਮੈਂ ਹਾਂ ਜੀ ਰਕੇਸ਼ ਸ਼ਰਮਾ। ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਅਟਲ ਬਿਹਾਰੀ ਵਾਜਪਾਈ ਜੀ ਦਾ ਇੱਕ ਸੁਪਨਾ ਸੀਗਾ ਕਿ ਪਠਾਨਕੋਟ ਜ਼ਿਲ੍ਹੇ ਦੇ ਅਧੀਨ ਸ਼ਾਹਪੁਰ ਕੰਢੀ ਜੋ ਰਾਵੀ ਦਰਿਆ ਆ, ਉਸ ਤੇ ਇੱਕ ਬਰਾਜ ਪ੍ਰੋਜੈਕਟ ਬਣਾਉਣ ਦਾ ਸੁਪਨਾ, ਜੋ ਕਿ ਅੱਜ ਅਸੀਂ ਉੱਥੇ ਖੜ੍ਹੇ ਹਾਂ ਔਰ ਦੱਸ ਦਈਏ ਕਿ ਪ੍ਰਸ਼ਾਸਨ ਵੱਲੋਂ ਇਸ ਨੂੰ ਪੂਰਾ ਤਿਆਰ ਕਰਕੇ ਹੁਣ ਸੌਂਪਣ ਦੀ ਘੜੀ ਆ ਚੁੱਕੀ ਹੈ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਸ਼ਾਹਪੁਰ ਕੰਢੀ ਦੇ ਵਿੱਚ ਜੋ ਬਰਾਜ ਪ੍ਰੋਜੈਕਟ ਹੈ, ਇਸ ਪ੍ਰੋਜੈਕਟ ਬਾਰੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗਾ। ਤਾਂ ਜੋ ਰਣਜੀਤ ਸਾਗਰ ਡੈਮ ਜੋ ਕਿ ਰਾਵੀ ਝੀਲ ਤੇ ਬਣਾਇਆ ਗਿਆ ਸੀਗਾ, ਉਸ ਦੀ ਦੂਸਰੀ ਇਕਾਈ ਜੋ ਹੈ ਉਹ ਸ਼ਾਹਪੁਰ ਕੰਢੀ ਦੇ ਵਿੱਚ ਸਥਾਪਿਤ ਕੀਤੀ ਗਈ ਹੈ। ਦੱਸ ਦਈਏ ਕਿ ਲਗਭਗ ਇਸ ਇਕਾਈ ਤੋਂ ਬਾਅਦ ਪੂਰੇ Punjab ਦੇ ਵਿੱਚ ਕਿਸਾਨਾਂ ਨੂੰ ਇੱਕ ਵੱਡਾ ਫਾਇਦਾ ਹੋਣ ਜਾ ਰਿਹਾ। ਦੱਸ ਦਈਏ ਕਿ ਸਿੰਚਾਈ ਨੂੰ ਲੈ ਕੇ 40,000 ਹੈਕਟੇਅਰ ਦੇ ਕਰੀਬ ਜੋ ਜ਼ਮੀਨ ਹੈ, ਉਸ ਨੂੰ ਇਸ ਦੀ ਸਿੰਚਾਈ ਦਾ ਫਾਇਦਾ ਮਿਲੇਗਾ ਔਰ ਇਸ ਤੋਂ ਇਲਾਵਾ 200 ਮੈਗਾਵਾਟ ਦੇ ਕਰੀਬ ਜੋ ਹੈ ਬਿਜਲੀ ਇਸ ਇਕਾਈ ਤੋਂ ਪੈਦਾ ਕੀਤੀ ਜਾਵੇਗੀ। ਦੱਸ ਦਈਏ ਕਿ ਜੋ ਨਰਸਿਮਹਾ ਰਾਓ ਸੀਗੇ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਨੇ ਸਭ ਤੋਂ ਪਹਿਲਾਂ ਇਸ ਬਰਾਜ ਦਾ ਸੁਪਨਾ ਦੇਖਿਆ ਸੀਗਾ ਔਰ ਉਦੋਂ ਇਸ ਪ੍ਰੋਜੈਕਟ ਨੂੰ ਮਨਜ਼ੂਰੀ ਦਿੱਤੀ ਗਈ ਸੀ ਤਾਂ ਕਿ ਇਲਾਕੇ ਦੇ ਵਿੱਚ ਜੋ ਡੈਮ ਦੇ ਵੱਲੋਂ ਪਾਣੀ ਆ ਰਿਹਾ, ਉਸ ਨੂੰ ਇੱਕ ਵਾਰ ਫਿਰ ਦੁਬਾਰਾ ਉਪਯੋਗ ਕਰਕੇ ਉਸ ਤੋਂ ਬਿਜਲੀ ਪੈਦਾ ਕੀਤੀ ਜਾ ਸਕੇ ਔਰ ਪਾਕਿਸਤਾਨ ਇਸ ਪਾਣੀ ਦੇ ਪਹੁੰਚਣ ਤੋਂ ਪਹਿਲਾਂ ਹੀ ਇਸ ਪਾਣੀ ਦਾ ਉਪਯੋਗ ਜੋ ਹੈ ਕਿਸਾਨਾਂ ਦੀ ਫਸਲਾਂ ਦੇ ਲਈ ਕੀਤਾ ਜਾ ਸਕੇ। ਔਰ ਦੱਸ ਦਈਏ ਕਿ ਉਸ ਸੁਪਨੇ ਨੂੰ ਪੂਰਾ ਕਰਨ ਦੀ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਸੀ, ਲੇਕਿਨ ਕਿਸੇ ਕਾਰਨ ਉਸ ਸਮੇਂ ਇਸ ਕੰਮ ਨੂੰ ਨਹੀਂ ਸ਼ੁਰੂ ਕੀਤਾ ਗਿਆ। ਉਸ ਤੋਂ ਬਾਅਦ ਜੋ ਦੇਸ਼ ਦੇ ਪ੍ਰਧਾਨ ਮੰਤਰੀ ਸੀਗੇ ਅਟਲ ਬਿਹਾਰੀ ਵਾਜਪਾਈ ਜੀ, ਉਹਨਾਂ ਦੇ ਵੱਲੋਂ 2002 ਦੇ ਵਿੱਚ ਵੀ ਇਸ ਪ੍ਰੋਜੈਕਟ ਨੂੰ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰੰਤੂ ਜੇ ਗੱਲ ਅਸਲ ਦੇ ਵਿੱਚ ਕੀਤੀ ਜਾਵੇ ਤਾਂ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਇਸ ਜੋ ਪ੍ਰੋਜੈਕਟ ਦਾ ਉਦਘਾਟਨ ਕਰਕੇ ਇਸ ਕੰਮ ਨੂੰ ਜੋ ਸ਼ੁਰੂ ਕੀਤਾ ਗਿਆ। ਦੱਸ ਦਈਏ ਕਿ ਉਸ ਤੋਂ ਬਾਅਦ ਇਸ ਰਾਵੀ ਦਰਿਆ ਦੇ ਨਜ਼ਦੀਕ ਜੰਮੂ ਕਸ਼ਮੀਰ ਦੀ ਹੱਦ ਲੱਗਣ ਦੇ ਕਾਰਨ ਦੁਬਾਰਾ ਇੱਕ ਵਾਰ ਜੰਮੂ ਕਸ਼ਮੀਰ ਦੇ ਵੱਲੋਂ ਇਸ ਕੰਮ ਤੇ ਅੜਿੱਕਾ ਲਾ ਦਿੱਤਾ ਗਿਆ ਸੀ। ਉਹਨਾਂ ਦਾ ਕਹਿਣਾ ਸੀਗਾ ਕਿ ਇਸ ਪ੍ਰੋਜੈਕਟ ਦਾ ਫਾਇਦਾ ਜੋ ਹੈ ਜੰਮੂ ਕਸ਼ਮੀਰ ਨੂੰ ਵੀ ਮਿਲਣਾ ਚਾਹੀਦਾ। ਦੱਸ ਦਈਏ ਕਿ Punjab ਸਰਕਾਰ ਦੇ ਵੱਲੋਂ ਲਗਾਤਾਰ ਜੰਮੂ ਕਸ਼ਮੀਰ ਦੇ ਪ੍ਰਸ਼ਾਸਨ ਦੇ ਨਾਲ ਬੈਠਕਾਂ ਕਰਕੇ ਦੁਬਾਰਾ 2014 ਦੇ ਵਿੱਚ ਇਸ ਕੰਮ ਦੀ ਸ਼ੁਰੂਆਤ ਕਰ ਦਿੱਤੀ ਗਈ ਔਰ ਲਗਭਗ 36,000 ਕਰੋੜ ਰੁਪਏ ਦੀ ਰਾਸ਼ੀ ਦੇ ਨਾਲ ਇਸ ਪ੍ਰੋਜੈਕਟ ਨੂੰ ਹੁਣ ਕੰਪਲੀਟ ਕੀਤਾ ਗਿਆ। ਔਰ ਇਸ ਦੇ ਨਾਲ ਹੀ ਜੇ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਕੇਂਦਰ ਸਰਕਾਰ ਦੇ ਵੱਲੋਂ ਆਪਣਾ 500 ਕਰੋੜ ਦੇ ਕਰੀਬ ਜੋ ਰਾਸ਼ੀ ਹੈ ਉਹ ਸ਼ੇਅਰ ਪਾਇਆ ਗਿਆ। ਔਰ ਦੱਸ ਦਈਏ ਕਿ ਹੁਣ ਇਹ ਪ੍ਰੋਜੈਕਟ, ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਇਹ ਪ੍ਰੋਜੈਕਟ ਜੋ ਹੈ ਬਿਲਕੁਲ ਬਣ ਕੇ ਤਿਆਰ ਹੋ ਚੁੱਕਿਆ ਔਰ ਜਲਦੀ ਹੀ ਕੁਝ ਮਹੀਨਿਆਂ ਦੇ ਵਿੱਚ ਇਸ ਨੂੰ ਜੋ ਹੈ ਲੋਕਾਂ ਦੇ ਸਪੁਰਦ ਕਰ ਦਿੱਤਾ ਜਾਵੇਗਾ, ਲੋਕਾਂ ਦੀ ਸੇਵਾ ਦੇ ਵਿੱਚ ਸਪੁਰਦ ਕਰ ਦਿੱਤਾ ਜਾਵੇਗਾ। ਔਰ ਦੱਸ ਦਈਏ ਕਿ ਇਸ ਪ੍ਰੋਜੈਕਟ ਤੋਂ ਬਾਅਦ ਜੋ ਜੰਮੂ ਕਸ਼ਮੀਰ ਦਾ ਏਰੀਆ, ਉਸ ਨੂੰ ਵੀ ਸਿੰਚਾਈ ਦੇ ਲਈ ਪਾਣੀ ਮਿਲੇਗਾ ਅਤੇ ਇੱਥੋਂ ਜੋ ਪੈਦਾ ਹੋਣ ਵਾਲੀ ਬਿਜਲੀ ਹੈ 200 ਮੈਗਾਵਾਟ ਦੇ ਕਰੀਬ, ਉਸ ਦਾ ਵੀ ਸ਼ੇਅਰ ਜੋ ਹੈ ਥੋੜ੍ਹਾ ਜੰਮੂ ਕਸ਼ਮੀਰ ਨੂੰ ਜਾਵੇਗਾ। ਉਸ ਤੋਂ ਇਲਾਵਾ Punjab ਨੂੰ ਉਸ ਦਾ ਸ਼ੇਅਰ ਮਿਲੇਗਾ। ਦੱਸ ਦਈਏ ਕਿ ਜੋ ਡੈਮ ਪ੍ਰੋਜੈਕਟ ਜੁਗਿਆਲ ਰਣਜੀਤ ਸਾਗਰ ਜੋ ਡੈਮ ਹੈ, ਇਕਾਈ ਜੋ ਹੈ ਇੱਥੇ ਸਥਾਪਿਤ ਕੀਤੀ ਗਈ ਹੈ, ਇਸ ਦੇ ਵਿੱਚ ਵੀ 200 ਮੈਗਾਵਾਟ ਦੇ ਕਰੀਬ ਜੋ ਹੈ ਬਿਜਲੀ ਪੈਦਾ ਕੀਤੀ ਜਾਵੇਗੀ। ਔਰ ਜਾਣਕਾਰੀ ਦੇਣਾ ਚਾਹਾਂਗਾ ਕਿ ਇਸ ਪ੍ਰੋਜੈਕਟ ਦੀ ਦੂਰੀ ਜੋ ਹੈ ਭਾਰਤ ਪਾਕਿਸਤਾਨ ਸਰਹੱਦ ਤੋਂ ਲਗਭਗ 30 ਕਿਲੋਮੀਟਰ ਹੈ ਔਰ ਦੱਸਿਆ ਜਾ ਰਿਹਾ ਇੱਥੋਂ ਦਾ ਜੋ ਪਾਣੀ ਹੈ, ਇਸ ਤੋਂ ਬਾਅਦ ਸਿੱਧਾ ਪਾਕਿਸਤਾਨ ਦੇ ਵਿੱਚ ਰਾਵੀ ਦਰਿਆ ਪ੍ਰਵੇਸ਼ ਕਰ ਜਾਂਦਾ। ਤਾਂ ਸੋ ਇਸ ਵੇਲੇ ਇੰਜੀਨੀਅਰਾਂ ਦੀ ਪਾਲਿਸੀ ਸੀਗੀ ਕਿ ਇਸ ਪਾਣੀ ਨੂੰ ਇੱਕ ਵਾਰ ਪਾਕਿਸਤਾਨ ਪਹੁੰਚਣ ਤੋਂ ਪਹਿਲਾਂ ਉਪਯੋਗ ਕਰਕੇ ਆਪਣੇ ਹੀ ਦੇਸ਼ ਨੂੰ ਇਸ ਦਾ ਫਾਇਦਾ ਦਿੱਤਾ ਜਾਵੇ। ਸੋ ਇਹ Punjab ਸਰਕਾਰ ਦਾ ਇੱਕ ਵੱਡਾ ਉਪਰਾਲਾ ਕਿਹਾ ਜਾ ਸਕਦਾ ਹੈ ਕਿ ਜੋ ਇਸ ਪਾਣੀ ਨੂੰ ਪਾਕਿਸਤਾਨ ਪਹੁੰਚਣ ਤੋਂ ਪਹਿਲਾਂ Punjab ਦੇ ਵਿੱਚ ਹੀ ਉਪਯੋਗ ਕੀਤਾ ਜਾਵੇਗਾ ਤੇ ਬਹੁਤ ਹੀ ਜਲਦ ਲੋਕਾਂ ਨੂੰ ਇਸ ਪਾਣੀ ਦਾ ਜੋ ਹੈ ਫਾਇਦਾ ਮਿਲੇਗਾ ਔਰ ਬਿਜਲੀ ਦਾ ਵੀ ਜੋ ਹੈ ਪੂਰੇ Punjab ਦੇ ਨਾਲ ਨਾਲ ਹੋਰ ਸਟੇਟਾਂ ਨੂੰ ਵੀ ਇਸ ਦਾ ਫਾਇਦਾ ਮਿਲੇਗਾ। ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਰਕੇਸ਼ ਸ਼ਰਮਾ, ਪਠਾਨਕੋਟ। ਨਮਸਕਾਰ, ਤੁਸੀਂ ਦੇਖ ਰਹੇ ਹੋ Ajit WebTV ਤੇ ਮੈਂ ਹਾਂ ਜੀ ਰਕੇਸ਼ ਸ਼ਰਮਾ। ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਅਟਲ ਬਿਹਾਰੀ ਵਾਜਪਾਈ ਜੀ ਦਾ ਇੱਕ ਸੁਪਨਾ ਸੀਗਾ ਕਿ ਪਠਾਨਕੋਟ ਜ਼ਿਲ੍ਹੇ ਦੇ ਅਧੀਨ ਸ਼ਾਹਪੁਰ ਕੰਢੀ ਜੋ ਰਾਵੀ ਦਰਿਆ ਆ, ਉਸ ਤੇ ਇੱਕ ਬਰਾਜ ਪ੍ਰੋਜੈਕਟ ਬਣਾਉਣ ਦਾ ਸੁਪਨਾ, ਜੋ ਕਿ ਅੱਜ ਅਸੀਂ ਉੱਥੇ ਖੜ੍ਹੇ ਹਾਂ ਔਰ ਦੱਸ ਦਈਏ ਕਿ ਪ੍ਰਸ਼ਾਸਨ ਵੱਲੋਂ ਇਸ ਨੂੰ ਪੂਰਾ ਤਿਆਰ ਕਰਕੇ ਹੁਣ ਸੌਂਪਣ ਦੀ ਘੜੀ ਆ ਚੁੱਕੀ ਹੈ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਸ਼ਾਹਪੁਰ ਕੰਢੀ ਦੇ ਵਿੱਚ ਜੋ ਬਰਾਜ ਪ੍ਰੋਜੈਕਟ ਹੈ, ਇਸ ਪ੍ਰੋਜੈਕਟ ਬਾਰੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗਾ। ਤਾਂ ਜੋ ਰਣਜੀਤ ਸਾਗਰ ਡੈਮ ਜੋ ਕਿ ਰਾਵੀ ਝੀਲ ਤੇ ਬਣਾਇਆ ਗਿਆ ਸੀਗਾ, ਉਸ ਦੀ ਦੂਸਰੀ ਇਕਾਈ ਜੋ ਹੈ ਉਹ ਸ਼ਾਹਪੁਰ ਕੰਢੀ ਦੇ ਵਿੱਚ ਸਥਾਪਿਤ ਕੀਤੀ ਗਈ ਹੈ। ਦੱਸ ਦਈਏ ਕਿ ਲਗਭਗ ਇਸ ਇਕਾਈ ਤੋਂ ਬਾਅਦ ਪੂਰੇ Punjab ਦੇ ਵਿੱਚ ਕਿਸਾਨਾਂ ਨੂੰ ਇੱਕ ਵੱਡਾ ਫਾਇਦਾ ਹੋਣ ਜਾ ਰਿਹਾ। ਦੱਸ ਦਈਏ ਕਿ ਸਿੰਚਾਈ ਨੂੰ ਲੈ ਕੇ 40,000 ਹੈਕਟੇਅਰ ਦੇ ਕਰੀਬ ਜੋ ਜ਼ਮੀਨ ਹੈ, ਉਸ ਨੂੰ ਇਸ ਦੀ ਸਿੰਚਾਈ ਦਾ ਫਾਇਦਾ ਮਿਲੇਗਾ ਔਰ ਇਸ ਤੋਂ ਇਲਾਵਾ 200 ਮੈਗਾਵਾਟ ਦੇ ਕਰੀਬ ਜੋ ਹੈ ਬਿਜਲੀ ਇਸ ਇਕਾਈ ਤੋਂ ਪੈਦਾ ਕੀਤੀ ਜਾਵੇਗੀ। ਦੱਸ ਦਈਏ ਕਿ ਜੋ ਨਰਸਿਮਹਾ ਰਾਓ ਸੀਗੇ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਨੇ ਸਭ ਤੋਂ ਪਹਿਲਾਂ ਇਸ ਬਰਾਜ ਦਾ ਸੁਪਨਾ ਦੇਖਿਆ ਸੀਗਾ ਔਰ ਉਦੋਂ ਇਸ ਪ੍ਰੋਜੈਕਟ ਨੂੰ ਮਨਜ਼ੂਰੀ ਦਿੱਤੀ ਗਈ ਸੀ ਤਾਂ ਕਿ ਇਲਾਕੇ ਦੇ ਵਿੱਚ ਜੋ ਡੈਮ ਦੇ ਵੱਲੋਂ ਪਾਣੀ ਆ ਰਿਹਾ, ਉਸ ਨੂੰ ਇੱਕ ਵਾਰ ਫਿਰ ਦੁਬਾਰਾ ਉਪਯੋਗ ਕਰਕੇ ਉਸ ਤੋਂ ਬਿਜਲੀ ਪੈਦਾ ਕੀਤੀ ਜਾ ਸਕੇ ਔਰ ਪਾਕਿਸਤਾਨ ਇਸ ਪਾਣੀ ਦੇ ਪਹੁੰਚਣ ਤੋਂ ਪਹਿਲਾਂ ਹੀ ਇਸ ਪਾਣੀ ਦਾ ਉਪਯੋਗ ਜੋ ਹੈ ਕਿਸਾਨਾਂ ਦੀ ਫਸਲਾਂ ਦੇ ਲਈ ਕੀਤਾ ਜਾ ਸਕੇ। ਔਰ ਦੱਸ ਦਈਏ ਕਿ ਉਸ ਸੁਪਨੇ ਨੂੰ ਪੂਰਾ ਕਰਨ ਦੀ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਸੀ, ਲੇਕਿਨ ਕਿਸੇ ਕਾਰਨ ਉਸ ਸਮੇਂ ਇਸ ਕੰਮ ਨੂੰ ਨਹੀਂ ਸ਼ੁਰੂ ਕੀਤਾ ਗਿਆ। ਉਸ ਤੋਂ ਬਾਅਦ ਜੋ ਦੇਸ਼ ਦੇ ਪ੍ਰਧਾਨ ਮੰਤਰੀ ਸੀਗੇ ਅਟਲ ਬਿਹਾਰੀ ਵਾਜਪਾਈ ਜੀ, ਉਹਨਾਂ ਦੇ ਵੱਲੋਂ 2002 ਦੇ ਵਿੱਚ ਵੀ ਇਸ ਪ੍ਰੋਜੈਕਟ ਨੂੰ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰੰਤੂ ਜੇ ਗੱਲ ਅਸਲ ਦੇ ਵਿੱਚ ਕੀਤੀ ਜਾਵੇ ਤਾਂ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਇਸ ਜੋ ਪ੍ਰੋਜੈਕਟ ਦਾ ਉਦਘਾਟਨ ਕਰਕੇ ਇਸ ਕੰਮ ਨੂੰ ਜੋ ਸ਼ੁਰੂ ਕੀਤਾ ਗਿਆ। ਦੱਸ ਦਈਏ ਕਿ ਉਸ ਤੋਂ ਬਾਅਦ ਇਸ ਰਾਵੀ ਦਰਿਆ ਦੇ ਨਜ਼ਦੀਕ ਜੰਮੂ ਕਸ਼ਮੀਰ ਦੀ ਹੱਦ ਲੱਗਣ ਦੇ ਕਾਰਨ ਦੁਬਾਰਾ ਇੱਕ ਵਾਰ ਜੰਮੂ ਕਸ਼ਮੀਰ ਦੇ ਵੱਲੋਂ ਇਸ ਕੰਮ ਤੇ ਅੜਿੱਕਾ ਲਾ ਦਿੱਤਾ ਗਿਆ ਸੀ। ਉਹਨਾਂ ਦਾ ਕਹਿਣਾ ਸੀਗਾ ਕਿ ਇਸ ਪ੍ਰੋਜੈਕਟ ਦਾ ਫਾਇਦਾ ਜੋ ਹੈ ਜੰਮੂ ਕਸ਼ਮੀਰ ਨੂੰ ਵੀ ਮਿਲਣਾ ਚਾਹੀਦਾ। ਦੱਸ ਦਈਏ ਕਿ Punjab ਸਰਕਾਰ ਦੇ ਵੱਲੋਂ ਲਗਾਤਾਰ ਜੰਮੂ ਕਸ਼ਮੀਰ ਦੇ ਪ੍ਰਸ਼ਾਸਨ ਦੇ ਨਾਲ ਬੈਠਕਾਂ ਕਰਕੇ ਦੁਬਾਰਾ 2014 ਦੇ ਵਿੱਚ ਇਸ ਕੰਮ ਦੀ ਸ਼ੁਰੂਆਤ ਕਰ ਦਿੱਤੀ ਗਈ ਔਰ ਲਗਭਗ 36,000 ਕਰੋੜ ਰੁਪਏ ਦੀ ਰਾਸ਼ੀ ਦੇ ਨਾਲ ਇਸ ਪ੍ਰੋਜੈਕਟ ਨੂੰ ਹੁਣ ਕੰਪਲੀਟ ਕੀਤਾ ਗਿਆ। ਔਰ ਇਸ ਦੇ ਨਾਲ ਹੀ ਜੇ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਕੇਂਦਰ ਸਰਕਾਰ ਦੇ ਵੱਲੋਂ ਆਪਣਾ 500 ਕਰੋੜ ਦੇ ਕਰੀਬ ਜੋ ਰਾਸ਼ੀ ਹੈ ਉਹ ਸ਼ੇਅਰ ਪਾਇਆ ਗਿਆ। ਔਰ ਦੱਸ ਦਈਏ ਕਿ ਹੁਣ ਇਹ ਪ੍ਰੋਜੈਕਟ, ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਇਹ ਪ੍ਰੋਜੈਕਟ ਜੋ ਹੈ ਬਿਲਕੁਲ ਬਣ ਕੇ ਤਿਆਰ ਹੋ ਚੁੱਕਿਆ ਔਰ ਜਲਦੀ ਹੀ ਕੁਝ ਮਹੀਨਿਆਂ ਦੇ ਵਿੱਚ ਇਸ ਨੂੰ ਜੋ ਹੈ ਲੋਕਾਂ ਦੇ ਸਪੁਰਦ ਕਰ ਦਿੱਤਾ ਜਾਵੇਗਾ, ਲੋਕਾਂ ਦੀ ਸੇਵਾ ਦੇ ਵਿੱਚ ਸਪੁਰਦ ਕਰ ਦਿੱਤਾ ਜਾਵੇਗਾ। ਔਰ ਦੱਸ ਦਈਏ ਕਿ ਇਸ ਪ੍ਰੋਜੈਕਟ ਤੋਂ ਬਾਅਦ ਜੋ ਜੰਮੂ ਕਸ਼ਮੀਰ ਦਾ ਏਰੀਆ, ਉਸ ਨੂੰ ਵੀ ਸਿੰਚਾਈ ਦੇ ਲਈ ਪਾਣੀ ਮਿਲੇਗਾ ਅਤੇ ਇੱਥੋਂ ਜੋ ਪੈਦਾ ਹੋਣ ਵਾਲੀ ਬਿਜਲੀ ਹੈ 200 ਮੈਗਾਵਾਟ ਦੇ ਕਰੀਬ, ਉਸ ਦਾ ਵੀ ਸ਼ੇਅਰ ਜੋ ਹੈ ਥੋੜ੍ਹਾ ਜੰਮੂ ਕਸ਼ਮੀਰ ਨੂੰ ਜਾਵੇਗਾ। ਉਸ ਤੋਂ ਇਲਾਵਾ Punjab ਨੂੰ ਉਸ ਦਾ ਸ਼ੇਅਰ ਮਿਲੇਗਾ। ਦੱਸ ਦਈਏ ਕਿ ਜੋ ਡੈਮ ਪ੍ਰੋਜੈਕਟ ਜੁਗਿਆਲ ਰਣਜੀਤ ਸਾਗਰ ਜੋ ਡੈਮ ਹੈ, ਇਕਾਈ ਜੋ ਹੈ ਇੱਥੇ ਸਥਾਪਿਤ ਕੀਤੀ ਗਈ ਹੈ, ਇਸ ਦੇ ਵਿੱਚ ਵੀ 200 ਮੈਗਾਵਾਟ ਦੇ ਕਰੀਬ ਜੋ ਹੈ ਬਿਜਲੀ ਪੈਦਾ ਕੀਤੀ ਜਾਵੇਗੀ। ਔਰ ਜਾਣਕਾਰੀ ਦੇਣਾ ਚਾਹਾਂਗਾ ਕਿ ਇਸ ਪ੍ਰੋਜੈਕਟ ਦੀ ਦੂਰੀ ਜੋ ਹੈ ਭਾਰਤ ਪਾਕਿਸਤਾਨ ਸਰਹੱਦ ਤੋਂ ਲਗਭਗ 30 ਕਿਲੋਮੀਟਰ ਹੈ। ਔਰ ਦੱਸਿਆ ਜਾ ਰਿਹਾ ਇੱਥੋਂ ਦਾ ਜੋ ਪਾਣੀ ਹੈ, ਇਸ ਤੋਂ ਬਾਅਦ ਸਿੱਧਾ ਪਾਕਿਸਤਾਨ ਦੇ ਵਿੱਚ ਰਾਵੀ ਦਰਿਆ ਪ੍ਰਵੇਸ਼ ਕਰ ਜਾਂਦਾ। ਤਾਂ ਸੋ ਇਸ ਵੇਲੇ ਇੰਜੀਨੀਅਰਾਂ ਦੀ ਪਾਲਿਸੀ ਸੀਗੀ ਕਿ ਇਸ ਪਾਣੀ ਨੂੰ ਇੱਕ ਵਾਰ ਪਾਕਿਸਤਾਨ ਪਹੁੰਚਣ ਤੋਂ ਪਹਿਲਾਂ ਉਪਯੋਗ ਕਰਕੇ ਆਪਣੇ ਹੀ ਦੇਸ਼ ਨੂੰ ਇਸ ਦਾ ਫਾਇਦਾ ਦਿੱਤਾ ਜਾਵੇ। ਸੋ ਇਹ Punjab ਸਰਕਾਰ ਦਾ ਇੱਕ ਵੱਡਾ ਉਪਰਾਲਾ ਕਿਹਾ ਜਾ ਸਕਦਾ ਹੈ ਕਿ ਜੋ ਇਸ ਪਾਣੀ ਨੂੰ ਪਾਕਿਸਤਾਨ ਪਹੁੰਚਣ ਤੋਂ ਪਹਿਲਾਂ Punjab ਦੇ ਵਿੱਚ ਹੀ ਉਪਯੋਗ ਕੀਤਾ ਜਾਵੇਗਾ ਤੇ ਬਹੁਤ ਹੀ ਜਲਦ ਲੋਕਾਂ ਨੂੰ ਇਸ ਪਾਣੀ ਦਾ ਜੋ ਹੈ ਫਾਇਦਾ ਮਿਲੇਗਾ ਔਰ ਬਿਜਲੀ ਦਾ ਵੀ ਜੋ ਹੈ ਪੂਰੇ Punjab ਦੇ ਨਾਲ ਨਾਲ ਹੋਰ ਸਟੇਟਾਂ ਨੂੰ ਵੀ ਇਸ ਦਾ ਫਾਇਦਾ ਮਿਲੇਗਾ। ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਰਕੇਸ਼ ਸ਼ਰਮਾ, ਪਠਾਨਕੋਟ। ਨਮਸਕਾਰ, ਤੁਸੀਂ ਦੇਖ ਰਹੇ ਹੋ Ajit WebTV ਤੇ ਮੈਂ ਹਾਂ ਜੀ ਰਕੇਸ਼ ਸ਼ਰਮਾ। ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਅਟਲ ਬਿਹਾਰੀ ਵਾਜਪਾਈ ਜੀ ਦਾ ਇੱਕ ਸੁਪਨਾ ਸੀਗਾ ਕਿ ਪਠਾਨਕੋਟ ਜ਼ਿਲ੍ਹੇ ਦੇ ਅਧੀਨ ਸ਼ਾਹਪੁਰ ਕੰਢੀ ਜੋ ਰਾਵੀ ਦਰਿਆ ਆ, ਉਸ ਤੇ ਇੱਕ ਬਰਾਜ ਪ੍ਰੋਜੈਕਟ ਬਣਾਉਣ ਦਾ ਸੁਪਨਾ, ਜੋ ਕਿ ਅੱਜ ਅਸੀਂ ਉੱਥੇ ਖੜ੍ਹੇ ਹਾਂ। ਔਰ ਦੱਸ ਦਈਏ ਕਿ ਪ੍ਰਸ਼ਾਸਨ ਵੱਲੋਂ ਇਸ ਨੂੰ ਪੂਰਾ ਤਿਆਰ ਕਰਕੇ ਹੁਣ ਸੌਂਪਣ ਦੀ ਘੜੀ ਆ ਚੁੱਕੀ ਹੈ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਸ਼ਾਹਪੁਰ ਕੰਢੀ ਦੇ ਵਿੱਚ ਜੋ ਬਰਾਜ ਪ੍ਰੋਜੈਕਟ ਹੈ, ਇਸ ਪ੍ਰੋਜੈਕਟ ਬਾਰੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗਾ। ਤਾਂ ਜੋ ਰਣਜੀਤ ਸਾਗਰ ਡੈਮ ਜੋ ਕਿ ਰਾਵੀ ਝੀਲ ਤੇ ਬਣਾਇਆ ਗਿਆ ਸੀਗਾ, ਉਸ ਦੀ ਦੂਸਰੀ ਇਕਾਈ ਜੋ ਹੈ ਉਹ ਸ਼ਾਹਪੁਰ ਕੰਢੀ ਦੇ ਵਿੱਚ ਸਥਾਪਿਤ ਕੀਤੀ ਗਈ ਹੈ। ਦੱਸ ਦਈਏ ਕਿ ਲਗਭਗ ਇਸ ਇਕਾਈ ਤੋਂ ਬਾਅਦ ਪੂਰੇ Punjab ਦੇ ਵਿੱਚ ਕਿਸਾਨਾਂ ਨੂੰ ਇੱਕ ਵੱਡਾ ਫਾਇਦਾ ਹੋਣ ਜਾ ਰਿਹਾ। ਦੱਸ ਦਈਏ ਕਿ ਸਿੰਚਾਈ ਨੂੰ ਲੈ ਕੇ 40,000 ਹੈਕਟੇਅਰ ਦੇ ਕਰੀਬ ਜੋ ਜ਼ਮੀਨ ਹੈ, ਉਸ ਨੂੰ ਇਸ ਦੀ ਸਿੰਚਾਈ ਦਾ ਫਾਇਦਾ ਮਿਲੇਗਾ ਔਰ ਇਸ ਤੋਂ ਇਲਾਵਾ 200 ਮੈਗਾਵਾਟ ਦੇ ਕਰੀਬ ਜੋ ਹੈ ਬਿਜਲੀ ਇਸ ਇਕਾਈ ਤੋਂ ਪੈਦਾ ਕੀਤੀ ਜਾਵੇਗੀ। ਦੱਸ ਦਈਏ ਕਿ ਜੋ ਨਰਸਿਮਹਾ ਰਾਓ ਸੀਗੇ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਨੇ ਸਭ ਤੋਂ ਪਹਿਲਾਂ ਇਸ ਬਰਾਜ ਦਾ ਸੁਪਨਾ ਦੇਖਿਆ ਸੀਗਾ ਔਰ ਉਦੋਂ ਇਸ ਪ੍ਰੋਜੈਕਟ ਨੂੰ ਮਨਜ਼ੂਰੀ ਦਿੱਤੀ ਗਈ ਸੀ ਤਾਂ ਕਿ ਇਲਾਕੇ ਦੇ ਵਿੱਚ ਜੋ ਡੈਮ ਦੇ ਵੱਲੋਂ ਪਾਣੀ ਆ ਰਿਹਾ, ਉਸ ਨੂੰ ਇੱਕ ਵਾਰ ਫਿਰ ਦੁਬਾਰਾ ਉਪਯੋਗ ਕਰਕੇ ਉਸ ਤੋਂ ਬਿਜਲੀ ਪੈਦਾ ਕੀਤੀ ਜਾ ਸਕੇ ਔਰ ਪਾਕਿਸਤਾਨ ਇਸ ਪਾਣੀ ਦੇ ਪਹੁੰਚਣ ਤੋਂ ਪਹਿਲਾਂ ਹੀ ਇਸ ਪਾਣੀ ਦਾ ਉਪਯੋਗ ਜੋ ਹੈ ਕਿਸਾਨਾਂ ਦੀ ਫਸਲਾਂ ਦੇ ਲਈ ਕੀਤਾ ਜਾ ਸਕੇ। ਔਰ ਦੱਸ ਦਈਏ ਕਿ ਉਸ ਸੁਪਨੇ ਨੂੰ ਪੂਰਾ ਕਰਨ ਦੀ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਸੀ, ਲੇਕਿਨ ਕਿਸੇ ਕਾਰਨ ਉਸ ਸਮੇਂ ਇਸ ਕੰਮ ਨੂੰ ਨਹੀਂ ਸ਼ੁਰੂ ਕੀਤਾ ਗਿਆ। ਉਸ ਤੋਂ ਬਾਅਦ ਜੋ ਦੇਸ਼ ਦੇ ਪ੍ਰਧਾਨ ਮੰਤਰੀ ਸੀਗੇ ਅਟਲ ਬਿਹਾਰੀ ਵਾਜਪਾਈ ਜੀ, ਉਹਨਾਂ ਦੇ ਵੱਲੋਂ 2002 ਦੇ ਵਿੱਚ ਵੀ ਇਸ ਪ੍ਰੋਜੈਕਟ ਨੂੰ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰੰਤੂ ਜੇ ਗੱਲ ਅਸਲ ਦੇ ਵਿੱਚ ਕੀਤੀ ਜਾਵੇ ਤਾਂ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਇਸ ਜੋ ਪ੍ਰੋਜੈਕਟ ਦਾ ਉਦਘਾਟਨ ਕਰਕੇ ਇਸ ਕੰਮ ਨੂੰ ਜੋ ਸ਼ੁਰੂ ਕੀਤਾ ਗਿਆ। ਦੱਸ ਦਈਏ ਕਿ ਉਸ ਤੋਂ ਬਾਅਦ ਇਸ ਰਾਵੀ ਦਰਿਆ ਦੇ ਨਜ਼ਦੀਕ ਜੰਮੂ ਕਸ਼ਮੀਰ ਦੀ ਹੱਦ ਲੱਗਣ ਦੇ ਕਾਰਨ ਦੁਬਾਰਾ ਇੱਕ ਵਾਰ ਜੰਮੂ ਕਸ਼ਮੀਰ ਦੇ ਵੱਲੋਂ ਇਸ ਕੰਮ ਤੇ ਅੜਿੱਕਾ ਲਾ ਦਿੱਤਾ ਗਿਆ ਸੀ। ਉਹਨਾਂ ਦਾ ਕਹਿਣਾ ਸੀਗਾ ਕਿ ਇਸ ਪ੍ਰੋਜੈਕਟ ਦਾ ਫਾਇਦਾ ਜੋ ਹੈ ਜੰਮੂ ਕਸ਼ਮੀਰ ਨੂੰ ਵੀ ਮਿਲਣਾ ਚਾਹੀਦਾ। ਦੱਸ ਦਈਏ ਕਿ Punjab ਸਰਕਾਰ ਦੇ ਵੱਲੋਂ ਲਗਾਤਾਰ ਜੰਮੂ ਕਸ਼ਮੀਰ ਦੇ ਪ੍ਰਸ਼ਾਸਨ ਦੇ ਨਾਲ ਬੈਠਕਾਂ ਕਰਕੇ ਦੁਬਾਰਾ 2014 ਦੇ ਵਿੱਚ ਇਸ ਕੰਮ ਦੀ ਸ਼ੁਰੂਆਤ ਕਰ ਦਿੱਤੀ ਗਈ ਔਰ ਲਗਭਗ 36,000 ਕਰੋੜ ਰੁਪਏ ਦੀ ਰਾਸ਼ੀ ਦੇ ਨਾਲ ਇਸ ਪ੍ਰੋਜੈਕਟ ਨੂੰ ਹੁਣ ਕੰਪਲੀਟ ਕੀਤਾ ਗਿਆ। ਔਰ ਇਸ ਦੇ ਨਾਲ ਹੀ ਜੇ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਕੇਂਦਰ ਸਰਕਾਰ ਦੇ ਵੱਲੋਂ ਆਪਣਾ 500 ਕਰੋੜ ਦੇ ਕਰੀਬ ਜੋ ਰਾਸ਼ੀ ਹੈ ਉਹ ਸ਼ੇਅਰ ਪਾਇਆ ਗਿਆ। ਔਰ ਦੱਸ ਦਈਏ ਕਿ ਹੁਣ ਇਹ ਪ੍ਰੋਜੈਕਟ, ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਇਹ ਪ੍ਰੋਜੈਕਟ ਜੋ ਹੈ ਬਿਲਕੁਲ ਬਣ ਕੇ ਤਿਆਰ ਹੋ ਚੁੱਕਿਆ ਔਰ ਜਲਦੀ ਹੀ ਕੁਝ ਮਹੀਨਿਆਂ ਦੇ ਵਿੱਚ ਇਸ ਨੂੰ ਜੋ ਹੈ ਲੋਕਾਂ ਦੇ ਸਪੁਰਦ ਕਰ ਦਿੱਤਾ ਜਾਵੇਗਾ, ਲੋਕਾਂ ਦੀ ਸੇਵਾ ਦੇ ਵਿੱਚ ਸਪੁਰਦ ਕਰ ਦਿੱਤਾ ਜਾਵੇਗਾ। ਔਰ ਦੱਸ ਦਈਏ ਕਿ ਇਸ ਪ੍ਰੋਜੈਕਟ ਤੋਂ ਬਾਅਦ ਜੋ ਜੰਮੂ ਕਸ਼ਮੀਰ ਦਾ ਏਰੀਆ, ਉਸ ਨੂੰ ਵੀ ਸਿੰਚਾਈ ਦੇ ਲਈ ਪਾਣੀ ਮਿਲੇਗਾ ਅਤੇ ਇੱਥੋਂ ਜੋ ਪੈਦਾ ਹੋਣ ਵਾਲੀ ਬਿਜਲੀ ਹੈ 200 ਮੈਗਾਵਾਟ ਦੇ ਕਰੀਬ, ਉਸ ਦਾ ਵੀ ਸ਼ੇਅਰ ਜੋ ਹੈ ਥੋੜਾ ਜੰਮੂ ਕਸ਼ਮੀਰ ਨੂੰ ਜਾਵੇਗਾ। ਉਸ ਤੋਂ ਇਲਾਵਾ Punjab ਨੂੰ ਉਸ ਦਾ ਸ਼ੇਅਰ ਮਿਲੇਗਾ। ਦੱਸ ਦਈਏ ਕਿ ਜੋ ਡੈਮ ਪ੍ਰੋਜੈਕਟ ਜੁਗਿਆਲ ਰਣਜੀਤ ਸਾਗਰ ਜੋ ਡੈਮ ਹੈ, ਇਕਾਈ ਜੋ ਹੈ ਇੱਥੇ ਸਥਾਪਿਤ ਕੀਤੀ ਗਈ ਹੈ, ਇਸ ਦੇ ਵਿੱਚ ਵੀ 200 ਮੈਗਾਵਾਟ ਦੇ ਕਰੀਬ ਜੋ ਹੈ ਬਿਜਲੀ ਪੈਦਾ ਕੀਤੀ ਜਾਵੇਗੀ। ਔਰ ਜਾਣਕਾਰੀ ਦੇਣਾ ਚਾਹਾਂਗਾ ਕਿ ਇਸ ਪ੍ਰੋਜੈਕਟ ਦੀ ਦੂਰੀ ਜੋ ਹੈ ਭਾਰਤ ਪਾਕਿਸਤਾਨ ਸਰਹੱਦ ਤੋਂ ਲਗਭਗ 30 ਕਿਲੋਮੀਟਰ ਹੈ। ਔਰ ਦੱਸਿਆ ਜਾ ਰਿਹਾ ਇੱਥੋਂ ਦਾ ਜੋ ਪਾਣੀ ਹੈ, ਇਸ ਤੋਂ ਬਾਅਦ ਸਿੱਧਾ ਪਾਕਿਸਤਾਨ ਦੇ ਵਿੱਚ ਰਾਵੀ ਦਰਿਆ ਪ੍ਰਵੇਸ਼ ਕਰ ਜਾਂਦਾ। ਤਾਂ ਸੋ ਇਸ ਵੇਲੇ ਇੰਜੀਨੀਅਰਾਂ ਦੀ ਪਾਲਿਸੀ ਸੀਗੀ ਕਿ ਇਸ ਪਾਣੀ ਨੂੰ ਇੱਕ ਵਾਰ ਪਾਕਿਸਤਾਨ ਪਹੁੰਚਣ ਤੋਂ ਪਹਿਲਾਂ ਉਪਯੋਗ ਕਰਕੇ ਆਪਣੇ ਹੀ ਦੇਸ਼ ਨੂੰ ਇਸ ਦਾ ਫਾਇਦਾ ਦਿੱਤਾ ਜਾਵੇ। ਸੋ ਇਹ Punjab ਸਰਕਾਰ ਦਾ ਇੱਕ ਵੱਡਾ ਉਪਰਾਲਾ ਕਿਹਾ ਜਾ ਸਕਦਾ ਹੈ ਕਿ ਜੋ ਇਸ ਪਾਣੀ ਨੂੰ ਪਾਕਿਸਤਾਨ ਪਹੁੰਚਣ ਤੋਂ ਪਹਿਲਾਂ Punjab ਦੇ ਵਿੱਚ ਹੀ ਉਪਯੋਗ ਕੀਤਾ ਜਾਵੇਗਾ ਤੇ ਬਹੁਤ ਹੀ ਜਲਦ ਲੋਕਾਂ ਨੂੰ ਇਸ ਪਾਣੀ ਦਾ ਜੋ ਹੈ ਫਾਇਦਾ ਮਿਲੇਗਾ ਔਰ ਬਿਜਲੀ ਦਾ ਵੀ ਜੋ ਹੈ ਪੂਰੇ Punjab ਦੇ ਨਾਲ ਨਾਲ ਹੋਰ ਸਟੇਟਾਂ ਨੂੰ ਵੀ ਇਸ ਦਾ ਫਾਇਦਾ ਮਿਲੇਗਾ। ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਰਕੇਸ਼ ਸ਼ਰਮਾ, ਪਠਾਨਕੋਟ। ਨਮਸਕਾਰ, ਤੁਸੀਂ ਦੇਖ ਰਹੇ ਹੋ Ajit WebTV ਤੇ ਮੈਂ ਹਾਂ ਜੀ ਰਕੇਸ਼ ਸ਼ਰਮਾ।
ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਅਟਲ ਬਿਹਾਰੀ ਵਾਜਪਾਈ ਜੀ ਦਾ ਇੱਕ ਸੁਪਨਾ ਸੀਗਾ ਕਿ ਪਠਾਨਕੋਟ ਜ਼ਿਲ੍ਹੇ ਦੇ ਅਧੀਨ ਸ਼ਾਹਪੁਰ ਕੰਢੀ ਜੋ ਰਾਵੀ ਦਰਿਆ ਆ, ਉਸ ਤੇ ਇੱਕ ਬਰਾਜ ਪ੍ਰੋਜੈਕਟ ਬਣਾਉਣ ਦਾ ਸੁਪਨਾ, ਜੋ ਕਿ ਅੱਜ ਅਸੀਂ ਉੱਥੇ ਖੜ੍ਹੇ ਹਾਂ ਔਰ ਦੱਸ ਦਈਏ ਕਿ ਪ੍ਰਸ਼ਾਸਨ ਵੱਲੋਂ ਇਸ ਨੂੰ ਪੂਰਾ ਤਿਆਰ ਕਰਕੇ ਹੁਣ ਸੌਂਪਣ ਦੀ ਘੜੀ ਆ ਚੁੱਕੀ ਹੈ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਸ਼ਾਹਪੁਰ ਕੰਢੀ ਦੇ ਵਿੱਚ ਜੋ ਬਰਾਜ ਪ੍ਰੋਜੈਕਟ ਹੈ, ਇਸ ਪ੍ਰੋਜੈਕਟ ਬਾਰੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗਾ। ਤਾਂ ਜੋ ਰਣਜੀਤ ਸਾਗਰ ਡੈਮ ਜੋ ਕਿ ਰਾਵੀ ਝੀਲ ਤੇ ਬਣਾਇਆ ਗਿਆ ਸੀਗਾ, ਉਸ ਦੀ ਦੂਸਰੀ ਇਕਾਈ ਜੋ ਹੈ ਉਹ ਸ਼ਾਹਪੁਰ ਕੰਢੀ ਦੇ ਵਿੱਚ ਸਥਾਪਿਤ ਕੀਤੀ ਗਈ ਹੈ। ਦੱਸ ਦਈਏ ਕਿ ਲਗਭਗ ਇਸ ਇਕਾਈ ਤੋਂ ਬਾਅਦ ਪੂਰੇ Punjab ਦੇ ਵਿੱਚ ਕਿਸਾਨਾਂ ਨੂੰ ਇੱਕ ਵੱਡਾ ਫਾਇਦਾ ਹੋਣ ਜਾ ਰਿਹਾ। ਦੱਸ ਦਈਏ ਕਿ ਸਿੰਚਾਈ ਨੂੰ ਲੈ ਕੇ 40,000 ਹੈਕਟੇਅਰ ਦੇ ਕਰੀਬ ਜੋ ਜ਼ਮੀਨ ਹੈ, ਉਸ ਨੂੰ ਇਸ ਦੀ ਸਿੰਚਾਈ ਦਾ ਫਾਇਦਾ ਮਿਲੇਗਾ ਔਰ ਇਸ ਤੋਂ ਇਲਾਵਾ 200 ਮੈਗਾਵਾਟ ਦੇ ਕਰੀਬ ਜੋ ਹੈ ਬਿਜਲੀ ਇਸ ਇਕਾਈ ਤੋਂ ਪੈਦਾ ਕੀਤੀ ਜਾਵੇਗੀ। ਦੱਸ ਦਈਏ ਕਿ ਜੋ ਨਰਸਿਮਹਾ ਰਾਓ ਸੀਗੇ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਨੇ ਸਭ ਤੋਂ ਪਹਿਲਾਂ ਇਸ ਬਰਾਜ ਦਾ ਸੁਪਨਾ ਦੇਖਿਆ ਸੀਗਾ ਔਰ ਉਦੋਂ ਇਸ ਪ੍ਰੋਜੈਕਟ ਨੂੰ ਮਨਜ਼ੂਰੀ ਦਿੱਤੀ ਗਈ ਸੀ ਤਾਂ ਕਿ ਇਲਾਕੇ ਦੇ ਵਿੱਚ ਜੋ ਡੈਮ ਦੇ ਵੱਲੋਂ ਪਾਣੀ ਆ ਰਿਹਾ, ਉਸ ਨੂੰ ਇੱਕ ਵਾਰ ਫਿਰ ਦੁਬਾਰਾ ਉਪਯੋਗ ਕਰਕੇ ਉਸ ਤੋਂ ਬਿਜਲੀ ਪੈਦਾ ਕੀਤੀ ਜਾ ਸਕੇ ਔਰ ਪਾਕਿਸਤਾਨ ਇਸ ਪਾਣੀ ਦੇ ਪਹੁੰਚਣ ਤੋਂ ਪਹਿਲਾਂ ਹੀ ਇਸ ਪਾਣੀ ਦਾ ਉਪਯੋਗ ਜੋ ਹੈ ਕਿਸਾਨਾਂ ਦੀ ਫਸਲਾਂ ਦੇ ਲਈ ਕੀਤਾ ਜਾ ਸਕੇ। ਔਰ ਦੱਸ ਦਈਏ ਕਿ ਉਸ ਸੁਪਨੇ ਨੂੰ ਪੂਰਾ ਕਰਨ ਦੀ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਸੀ, ਲੇਕਿਨ ਕਿਸੇ ਕਾਰਨ ਉਸ ਸਮੇਂ ਇਸ ਕੰਮ ਨੂੰ ਨਹੀਂ ਸ਼ੁਰੂ ਕੀਤਾ ਗਿਆ। ਉਸ ਤੋਂ ਬਾਅਦ ਜੋ ਦੇਸ਼ ਦੇ ਪ੍ਰਧਾਨ ਮੰਤਰੀ ਸੀਗੇ ਅਟਲ ਬਿਹਾਰੀ ਵਾਜਪਾਈ ਜੀ, ਉਹਨਾਂ ਦੇ ਵੱਲੋਂ 2002 ਦੇ ਵਿੱਚ ਵੀ ਇਸ ਪ੍ਰੋਜੈਕਟ ਨੂੰ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰੰਤੂ ਜੇ ਗੱਲ ਅਸਲ ਦੇ ਵਿੱਚ ਕੀਤੀ ਜਾਵੇ ਤਾਂ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਇਸ ਜੋ ਪ੍ਰੋਜੈਕਟ ਦਾ ਉਦਘਾਟਨ ਕਰਕੇ ਇਸ ਕੰਮ ਨੂੰ ਜੋ ਸ਼ੁਰੂ ਕੀਤਾ ਗਿਆ। ਦੱਸ ਦਈਏ ਕਿ ਉਸ ਤੋਂ ਬਾਅਦ ਇਸ ਰਾਵੀ ਦਰਿਆ ਦੇ ਨਜ਼ਦੀਕ ਜੰਮੂ ਕਸ਼ਮੀਰ ਦੀ ਹੱਦ ਲੱਗਣ ਦੇ ਕਾਰਨ ਦੁਬਾਰਾ ਇੱਕ ਵਾਰ ਜੰਮੂ ਕਸ਼ਮੀਰ ਦੇ ਵੱਲੋਂ ਇਸ ਕੰਮ ਤੇ ਅੜਿੱਕਾ ਲਾ ਦਿੱਤਾ ਗਿਆ ਸੀ। ਉਹਨਾਂ ਦਾ ਕਹਿਣਾ ਸੀਗਾ ਕਿ ਇਸ ਪ੍ਰੋਜੈਕਟ ਦਾ ਫਾਇਦਾ ਜੋ ਹੈ ਜੰਮੂ ਕਸ਼ਮੀਰ ਨੂੰ ਵੀ ਮਿਲਣਾ ਚਾਹੀਦਾ। ਦੱਸ ਦਈਏ ਕਿ Punjab ਸਰਕਾਰ ਦੇ ਵੱਲੋਂ ਲਗਾਤਾਰ ਜੰਮੂ ਕਸ਼ਮੀਰ ਦੇ ਪ੍ਰਸ਼ਾਸਨ ਦੇ ਨਾਲ ਬੈਠਕਾਂ ਕਰਕੇ ਦੁਬਾਰਾ 2014 ਦੇ ਵਿੱਚ ਇਸ ਕੰਮ ਦੀ ਸ਼ੁਰੂਆਤ ਕਰ ਦਿੱਤੀ ਗਈ ਔਰ ਲਗਭਗ 36,000 ਕਰੋੜ ਰੁਪਏ ਦੀ ਰਾਸ਼ੀ ਦੇ ਨਾਲ ਇਸ ਪ੍ਰੋਜੈਕਟ ਨੂੰ ਹੁਣ ਕੰਪਲੀਟ ਕੀਤਾ ਗਿਆ। ਔਰ ਇਸ ਦੇ ਨਾਲ ਹੀ ਜੇ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਕੇਂਦਰ ਸਰਕਾਰ ਦੇ ਵੱਲੋਂ ਆਪਣਾ 500 ਕਰੋੜ ਦੇ ਕਰੀਬ ਜੋ ਰਾਸ਼ੀ ਹੈ ਉਹ ਸ਼ੇਅਰ ਪਾਇਆ ਗਿਆ। ਔਰ ਦੱਸ ਦਈਏ ਕਿ ਹੁਣ ਇਹ ਪ੍ਰੋਜੈਕਟ, ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਇਹ ਪ੍ਰੋਜੈਕਟ ਜੋ ਹੈ ਬਿਲਕੁਲ ਬਣ ਕੇ ਤਿਆਰ ਹੋ ਚੁੱਕਿਆ ਔਰ ਜਲਦੀ ਹੀ ਕੁਝ ਮਹੀਨਿਆਂ ਦੇ ਵਿੱਚ ਇਸ ਨੂੰ ਜੋ ਹੈ ਲੋਕਾਂ ਦੇ ਸਪੁਰਦ ਕਰ ਦਿੱਤਾ ਜਾਵੇਗਾ, ਲੋਕਾਂ ਦੀ ਸੇਵਾ ਦੇ ਵਿੱਚ ਸਪੁਰਦ ਕਰ ਦਿੱਤਾ ਜਾਵੇਗਾ। ਔਰ ਦੱਸ ਦਈਏ ਕਿ ਇਸ ਪ੍ਰੋਜੈਕਟ ਤੋਂ ਬਾਅਦ ਜੋ ਜੰਮੂ ਕਸ਼ਮੀਰ ਦਾ ਏਰੀਆ, ਉਸ ਨੂੰ ਵੀ ਸਿੰਚਾਈ ਦੇ ਲਈ ਪਾਣੀ ਮਿਲੇਗਾ ਅਤੇ ਇੱਥੋਂ ਜੋ ਪੈਦਾ ਹੋਣ ਵਾਲੀ ਬਿਜਲੀ ਹੈ 200 ਮੈਗਾਵਾਟ ਦੇ ਕਰੀਬ, ਉਸ ਦਾ ਵੀ ਸ਼ੇਅਰ ਜੋ ਹੈ ਥੋੜ੍ਹਾ ਜੰਮੂ ਕਸ਼ਮੀਰ ਨੂੰ ਜਾਵੇਗਾ। ਉਸ ਤੋਂ ਇਲਾਵਾ Punjab ਨੂੰ ਉਸ ਦਾ ਸ਼ੇਅਰ ਮਿਲੇਗਾ। ਦੱਸ ਦਈਏ ਕਿ ਜੋ ਡੈਮ ਪ੍ਰੋਜੈਕਟ ਜੁਗਿਆਲ ਰਣਜੀਤ ਸਾਗਰ ਜੋ ਡੈਮ ਹੈ, ਇਕਾਈ ਜੋ ਹੈ ਇੱਥੇ ਸਥਾਪਿਤ ਕੀਤੀ ਗਈ ਹੈ, ਇਸ ਦੇ ਵਿੱਚ ਵੀ 200 ਮੈਗਾਵਾਟ ਦੇ ਕਰੀਬ ਜੋ ਹੈ ਬਿਜਲੀ ਪੈਦਾ ਕੀਤੀ ਜਾਵੇਗੀ। ਔਰ ਜਾਣਕਾਰੀ ਦੇਣਾ ਚਾਹਾਂਗਾ ਕਿ ਇਸ ਪ੍ਰੋਜੈਕਟ ਦੀ ਦੂਰੀ ਜੋ ਹੈ ਭਾਰਤ ਪਾਕਿਸਤਾਨ ਸਰਹੱਦ ਤੋਂ ਲਗਭਗ 30 ਕਿਲੋਮੀਟਰ ਹੈ ਔਰ ਦੱਸਿਆ ਜਾ ਰਿਹਾ ਇੱਥੋਂ ਦਾ ਜੋ ਪਾਣੀ ਹੈ, ਇਸ ਤੋਂ ਬਾਅਦ ਸਿੱਧਾ ਪਾਕਿਸਤਾਨ ਦੇ ਵਿੱਚ ਰਾਵੀ ਦਰਿਆ ਪ੍ਰਵੇਸ਼ ਕਰ ਜਾਂਦਾ। ਤਾਂ ਸੋ ਇਸ ਵੇਲੇ ਇੰਜੀਨੀਅਰਾਂ ਦੀ ਪਾਲਿਸੀ ਸੀਗੀ ਕਿ ਇਸ ਪਾਣੀ ਨੂੰ ਇੱਕ ਵਾਰ ਪਾਕਿਸਤਾਨ ਪਹੁੰਚਣ ਤੋਂ ਪਹਿਲਾਂ ਉਪਯੋਗ ਕਰਕੇ ਆਪਣੇ ਹੀ ਦੇਸ਼ ਨੂੰ ਇਸ ਦਾ ਫਾਇਦਾ ਦਿੱਤਾ ਜਾਵੇ। ਸੋ ਇਹ Punjab ਸਰਕਾਰ ਦਾ ਇੱਕ ਵੱਡਾ ਉਪਰਾਲਾ ਕਿਹਾ ਜਾ ਸਕਦਾ ਹੈ ਕਿ ਜੋ ਇਸ ਪਾਣੀ ਨੂੰ ਪਾਕਿਸਤਾਨ ਪਹੁੰਚਣ ਤੋਂ ਪਹਿਲਾਂ Punjab ਦੇ ਵਿੱਚ ਹੀ ਉਪਯੋਗ ਕੀਤਾ ਜਾਵੇਗਾ ਤੇ ਬਹੁਤ ਹੀ ਜਲਦ ਲੋਕਾਂ ਨੂੰ ਇਸ ਪਾਣੀ ਦਾ ਜੋ ਹੈ ਫਾਇਦਾ ਮਿਲੇਗਾ ਔਰ ਬਿਜਲੀ ਦਾ ਵੀ ਜੋ ਹੈ ਪੂਰੇ Punjab ਦੇ ਨਾਲ ਨਾਲ ਹੋਰ ਸਟੇਟਾਂ ਨੂੰ ਵੀ ਇਸ ਦਾ ਫਾਇਦਾ ਮਿਲੇਗਾ। ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਰਕੇਸ਼ ਸ਼ਰਮਾ, ਪਠਾਨਕੋਟ। ਨਮਸਕਾਰ, ਤੁਸੀਂ ਦੇਖ ਰਹੇ ਹੋ Ajit WebTV ਤੇ ਮੈਂ ਹਾਂ ਜੀ ਰਕੇਸ਼ ਸ਼ਰਮਾ। ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਅਟਲ ਬਿਹਾਰੀ ਵਾਜਪਾਈ ਜੀ ਦਾ ਇੱਕ ਸੁਪਨਾ ਸੀਗਾ ਕਿ ਪਠਾਨਕੋਟ ਜ਼ਿਲ੍ਹੇ ਦੇ ਅਧੀਨ ਸ਼ਾਹਪੁਰ ਕੰਢੀ ਜੋ ਰਾਵੀ ਦਰਿਆ ਆ, ਉਸ ਤੇ ਇੱਕ ਬਰਾਜ ਪ੍ਰੋਜੈਕਟ ਬਣਾਉਣ ਦਾ ਸੁਪਨਾ, ਜੋ ਕਿ ਅੱਜ ਅਸੀਂ ਉੱਥੇ ਖੜ੍ਹੇ ਹਾਂ ਔਰ ਦੱਸ ਦਈਏ ਕਿ ਪ੍ਰਸ਼ਾਸਨ ਵੱਲੋਂ ਇਸ ਨੂੰ ਪੂਰਾ ਤਿਆਰ ਕਰਕੇ ਹੁਣ ਸੌਂਪਣ ਦੀ ਘੜੀ ਆ ਚੁੱਕੀ ਹੈ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਸ਼ਾਹਪੁਰ ਕੰਢੀ ਦੇ ਵਿੱਚ ਜੋ ਬਰਾਜ ਪ੍ਰੋਜੈਕਟ ਹੈ, ਇਸ ਪ੍ਰੋਜੈਕਟ ਬਾਰੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗਾ। ਤਾਂ ਜੋ ਰਣਜੀਤ ਸਾਗਰ ਡੈਮ ਜੋ ਕਿ ਰਾਵੀ ਝੀਲ ਤੇ ਬਣਾਇਆ ਗਿਆ ਸੀਗਾ, ਉਸ ਦੀ ਦੂਸਰੀ ਇਕਾਈ ਜੋ ਹੈ ਉਹ ਸ਼ਾਹਪੁਰ ਕੰਢੀ ਦੇ ਵਿੱਚ ਸਥਾਪਿਤ ਕੀਤੀ ਗਈ ਹੈ। ਦੱਸ ਦਈਏ ਕਿ ਲਗਭਗ ਇਸ ਇਕਾਈ ਤੋਂ ਬਾਅਦ ਪੂਰੇ Punjab ਦੇ ਵਿੱਚ ਕਿਸਾਨਾਂ ਨੂੰ ਇੱਕ ਵੱਡਾ ਫਾਇਦਾ ਹੋਣ ਜਾ ਰਿਹਾ। ਦੱਸ ਦਈਏ ਕਿ ਸਿੰਚਾਈ ਨੂੰ ਲੈ ਕੇ 40,000 ਹੈਕਟੇਅਰ ਦੇ ਕਰੀਬ ਜੋ ਜ਼ਮੀਨ ਹੈ, ਉਸ ਨੂੰ ਇਸ ਦੀ ਸਿੰਚਾਈ ਦਾ ਫਾਇਦਾ ਮਿਲੇਗਾ ਔਰ ਇਸ ਤੋਂ ਇਲਾਵਾ 200 ਮੈਗਾਵਾਟ ਦੇ ਕਰੀਬ ਜੋ ਹੈ ਬਿਜਲੀ ਇਸ ਇਕਾਈ ਤੋਂ ਪੈਦਾ ਕੀਤੀ ਜਾਵੇਗੀ। ਦੱਸ ਦਈਏ ਕਿ ਜੋ ਨਰਸਿਮਹਾ ਰਾਓ ਸੀਗੇ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਨੇ ਸਭ ਤੋਂ ਪਹਿਲਾਂ ਇਸ ਬਰਾਜ ਦਾ ਸੁਪਨਾ ਦੇਖਿਆ ਸੀਗਾ ਔਰ ਉਦੋਂ ਇਸ ਪ੍ਰੋਜੈਕਟ ਨੂੰ ਮਨਜ਼ੂਰੀ ਦਿੱਤੀ ਗਈ ਸੀ ਤਾਂ ਕਿ ਇਲਾਕੇ ਦੇ ਵਿੱਚ ਜੋ ਡੈਮ ਦੇ ਵੱਲੋਂ ਪਾਣੀ ਆ ਰਿਹਾ, ਉਸ ਨੂੰ ਇੱਕ ਵਾਰ ਫਿਰ ਦੁਬਾਰਾ ਉਪਯੋਗ ਕਰਕੇ ਉਸ ਤੋਂ ਬਿਜਲੀ ਪੈਦਾ ਕੀਤੀ ਜਾ ਸਕੇ ਔਰ ਪਾਕਿਸਤਾਨ ਇਸ ਪਾਣੀ ਦੇ ਪਹੁੰਚਣ ਤੋਂ ਪਹਿਲਾਂ ਹੀ ਇਸ ਪਾਣੀ ਦਾ ਉਪਯੋਗ ਜੋ ਹੈ ਕਿਸਾਨਾਂ ਦੀ ਫਸਲਾਂ ਦੇ ਲਈ ਕੀਤਾ ਜਾ ਸਕੇ। ਔਰ ਦੱਸ ਦਈਏ ਕਿ ਉਸ ਸੁਪਨੇ ਨੂੰ ਪੂਰਾ ਕਰਨ ਦੀ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਸੀ, ਲੇਕਿਨ ਕਿਸੇ ਕਾਰਨ ਉਸ ਸਮੇਂ ਇਸ ਕੰਮ ਨੂੰ ਨਹੀਂ ਸ਼ੁਰੂ ਕੀਤਾ ਗਿਆ। ਉਸ ਤੋਂ ਬਾਅਦ ਜੋ ਦੇਸ਼ ਦੇ ਪ੍ਰਧਾਨ ਮੰਤਰੀ ਸੀਗੇ ਅਟਲ ਬਿਹਾਰੀ ਵਾਜਪਾਈ ਜੀ, ਉਹਨਾਂ ਦੇ ਵੱਲੋਂ 2002 ਦੇ ਵਿੱਚ ਵੀ ਇਸ ਪ੍ਰੋਜੈਕਟ ਨੂੰ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰੰਤੂ ਜੇ ਗੱਲ ਅਸਲ ਦੇ ਵਿੱਚ ਕੀਤੀ ਜਾਵੇ ਤਾਂ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਇਸ